ਫਤਿਹਗੜ੍ਹ ਸਾਹਿਬ ਦੀ ਧਰਤੀ ਜੋ ਕਿ ਸ਼ਹੀਦਾਂ ਨੂੰ ਸਮਰਪਿਤ ਹੈ, ਉਹ ਸਥਾਨ ਜਿੱਥੇ ਦੋ ਮਾਸੂਮ ਛੋਟੇ ਬੱਚੇ ਅਤੇ ਮਾਤਾ ਗੁਜਰ ਕੌਰ ਜੀ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ। ਉੱਥੇ ਇੱਕ ਅਨੋਖੀ ਘਟਨਾ ਵਾਪਰੀ ਕਿ ਉੱਥੇ 71 ਸਾਲ ਦੀ ਇੱਕ ਬਜ਼ੁਰਗ ਮਾਤਾ ਨੇ ਇੱਕ ਬੱਚੇ ਨੂੰ ਜਨਮ ਦਿੱਤਾ ਤੇ ਜਨਮ ਲੈਂਦੇ ਹੀ ਬੱਚੇ ਨੇ ਦੱਸ ਦਿੱਤਾ ਆਪਣਾ ਪਿਛਲਾ ਜਨਮ ਅਤੇ ਕਰ ਰਿਹਾ ਸੀ ਸਤਨਾਮ ਵਾਹਿਗੁਰੂ ਦਾ ਜਾਪ। ਇਸ ਦੇ ਵਿੱਚ ਸੱਚਾਈ ਕੀ ਹੈ? ਬਹੁਤ ਸਾਰੇ ਲੋਕਾਂ ਦੇ ਇਸ ਦੇ ਬਾਰੇ ਵਿਚਾਰ ਆਉਂਦੇ ਨੇ। ਕਈ ਲੋਕਾਂ ਦੇ ਵਿਗਿਆਨਿਕ ਤਰਕ ਦੇ ਨਾਲ ਸੋਚਦੇ ਨੇ ਤੇ ਕਈ ਲੋਕ ਧਾਰਮਿਕ ਪੱਖ ਦੇ ਨਾਲ ਸੋਚਦੇ ਨੇ। ਤੇ ਅੱਜ ਆਪਾਂ ਜ਼ਿਕਰ ਕਰਾਂਗੇ ਇਸੇ ਹੀ ਵੀਡੀਓ ਦੇ ਬਾਰੇ, ਇਸੇ ਹੀ ਇਕੱਲੀ ਗੱਲਬਾਤ ਦੇ ਬਾਰੇ ਗੁਰਬਾਣੀ ਦਾ ਹਵਾਲਾ ਦੇ ਕੇ ਕਿ ਗੁਰਬਾਣੀ ਇਸ ਨੂੰ ਕੀ ਕਹਿੰਦੀ ਹੈ। ਇੱਕ 71 ਸਾਲ ਦੀ ਬੀਬੀ ਮਾਤਾ ਬਣਦੀ ਹੈ ਤੇ ਇੱਕ ਘੰਟੇ ਬਾਅਦ ਨਵਜਾਤ ਬੱਚਾ ਬੋਲ ਪੈਂਦਾ ਹੈ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦਾ ਹੈ। ਹੁਣ ਸਾਧ ਸੰਗਤ ਜੀ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਾਧ ਸੰਗਤ ਜੀ, ਫਤਿਹਗੜ੍ਹ ਸਾਹਿਬ ਦੀ ਸ਼ਾਂਤ ਸਵੇਰ, ਗੁਰਦੁਆਰੇ ਦੀਆਂ ਗਲੀਆਂ 'ਚ ਗੂੰਜਦਾ ਨਾਮ ਸਿਮਰਨ, ਸਫੈਦ ਗੁੰਬਦਾਂ 'ਤੇ ਚੜ੍ਹਦਾ ਸੂਰਜ। ਇੱਕ ਘਰ ਵਿੱਚ ਸਾਲਾਂ ਤੋਂ ਇੱਕ ਬੱਚੇ ਦੀ ਉਡੀਕ, ਕਈ ਸਾਲਾਂ ਤੱਕ ਅਰਦਾਸਾਂ ਬੇਨਤੀਆਂ ਕੀਤੀਆਂ, ਪਰ ਜਦੋਂ 71 ਸਾਲ ਦੀ ਉਮਰ ਵਿੱਚ ਬੀਬੀ ਦੀ ਡਿਲੀਵਰ ਹੁੰਦੀ ਹੈ, ਉਸ ਵਕਤ ਇਹੋ ਜਿਹਾ ਅਜੂਬਾ ਸਮਝਿਆ ਜਾਂਦਾ ਹੈ ਤੇ ਫਿਰ ਇੱਕ ਘੰਟੇ ਬਾਅਦ ਨੰਨਾ ਬੱਚਾ ਬੋਲਦਾ ਹੈ ਤੇ ਆਪਣੀ ਪਿਛਲੀ ਜ਼ਿੰਦਗੀ ਦੀ ਗੱਲ ਕਰਦਾ ਹੈ। ਪਿਛਲੀ ਜ਼ਿੰਦਗੀ ਦੇ ਵਿੱਚ ਉਸ ਦੇ ਨਾਲ ਕੀ ਕੁਝ ਹੋਇਆ ਉਸ ਦੇ ਬਾਰੇ ਜ਼ਿਕਰ ਕਰਦਾ ਹੈ ਤੇ ਲੋਕ ਕਹਿੰਦੇ ਹਨ ਕਿ ਇਹ ਕਰਾਮਤ ਹੈ, ਪੁਨਰ ਜਨਮ ਦਾ ਸਬੂਤ ਹੈ, ਪਰ ਕੁਝ ਲੋਕ ਕਹਿੰਦੇ ਹਨ ਕਿ ਇਹ ਮਨ ਦਾ ਭਰਮ ਹੈ, ਇਹ ਕਹਾਣੀ ਹੈ, ਇਹ ਕਲਪਨਾ ਹੈ। ਸਾਧ ਸੰਗਤ ਜੀ, ਆਪਾਂ ਇਸ ਨੂੰ ਧੀਰਜ ਨਾਲ ਸਮਝਦੇ ਹਾਂ ਕਿਉਂਕਿ ਆਪਾਂ ਅਕਸਰ ਹੀ ਪੁਨਰ ਜਨਮ ਦੇ ਬਾਰੇ ਜੋ ਵੀ ਵਿਚਾਰ ਨੇ, ਜੋ ਵੀ ਗੱਲਾਂ ਬਾਤਾਂ ਨੇ, ਆਪਾਂ ਫਿਲਮਾਂ ਦੇ ਵਿੱਚ, ਰਸਾਲਿਆਂ ਦੇ ਵਿੱਚ, ਵੱਖ-ਵੱਖ ਹੋਰ ਅਦਾਰਿਆਂ ਦੇ ਵਿੱਚ ਆਪਾਂ ਦੇਖਦੇ ਸੁਣਦੇ ਆ ਰਹੇ ਹਾਂ ਕਿ ਦੁਬਾਰਾ ਜਨਮ ਜਦੋਂ ਹੁੰਦਾ ਹੈ ਤਾਂ ਉਸਨੂੰ ਆਪਣਾ ਪਿਛਲਾ ਜਨਮ ਯਾਦ ਚੇਤੇ ਆ ਜਾਂਦਾ ਹੈ। ਪਰ ਗੁਰਬਾਣੀ ਕੀ ਕਹਿੰਦੀ ਹੈ? ਗੁਰਬਾਣੀ ਪੁਨਰ ਜਨਮ ਦੇ ਬਾਰੇ ਕੀ ਕਹਿੰਦੀ ਹੈ? ਪੁਨਰ ਜਨਮ ਜੋ ਕਿ ਕਰਮਾਂ ਦੇ ਨਾਲ ਜੋੜਦਾ ਹੈ, ਆਤਮਾ ਅਵਿਨਾਸ਼ੀ ਹੈ, ਆਤਮਾ ਮੁੜ ਮੁੜ ਜਨਮ ਚ ਲੈਂਦੀ ਹੈ। ਬੁੱਧ ਧਰਮ ਵੀ ਕਹਿੰਦਾ ਹੈ ਕਿ ਸੰਸਾਰ ਜੋ ਕਿ ਚੱਕਰ ਦੇ ਵਿੱਚ ਪਿਆ ਹੈ। ਇਸਲਾਮ ਧਰਮ ਵਿੱਚ ਕਹਿੰਦਾ ਹੈ ਕਿ ਇਹੀ ਜਨਮ ਹੈ, ਫਿਰ ਇੱਥੇ ਹੀ ਹਿਸਾਬ ਕਿਤਾਬ ਹੈ। ਹੁਣ ਆਪਾਂ ਗੱਲ ਕਰੀਏ ਕਿ ਜਦੋਂ ਪਿਛਲੇ ਜਨਮ ਦੇ ਵਿੱਚ ਇਨਸਾਨ ਜੋ ਕੁਝ ਵੀ ਸੀ, ਜੋ ਦੁਬਾਰਾ ਜਨਮ ਲੈਂਦਾ ਹੈ ਤੇ ਉਦੋਂ ਉਸ ਨੂੰ ਯਾਦ ਆ ਜਾਂਦਾ ਹੈ ਸਭ ਕੁਝ। ਇਹ ਚੀਜ਼ਾਂ ਕਿਵੇਂ ਹੈ? ਕਿਉਂਕਿ ਇਸ ਦੇ ਵਿੱਚ ਇੱਕ ਕਾਰਨ ਇਹ ਵੀ ਹੈ ਕਿ ਆਤਮਾ ਜਿਹੜੀ ਹੈ ਉਹ ਚੇਤਨਾ ਰਹਿੰਦੀ ਹੈ, ਉਸ ਨੂੰ ਯਾਦ ਰਹਿੰਦਾ ਹੈ, ਪਰ ਸਾਰਾ ਯਾਦ ਨਹੀਂ ਰਹਿੰਦਾ। ਕੁਝ ਕੁਝ ਭੁਲੇਖੇ ਉਸ ਨੂੰ ਆਪਣੇ ਪੂਰਬਲੇ ਜਨਮ ਦੇ ਚੇਤੇ ਰਹਿੰਦੇ ਨੇ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।